ਬੜੀ ਖੁਸ਼ੀ ਹੈ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਪਰਮਾਤਮਾ ਨੇ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਿਆ। ਸਾਡੀ ਲੀਡਰਸ਼ਿਪ ਨੇ ਸੈਂਟਰ ਦੀ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਸਾਡੇ ਖੜਗੇ ਸਾਹਿਬ ਅਤੇ ਪ੍ਰਿਯੰਕਾ ਗਾਂਧੀ ਜੀ, ਪੰਜਾਬ ਦੇ ਲੀਡਰ ਜਿਹੜੀ ਸਾਡੀ ਰਾਜਾ ਵੜਿੰਗ ਜੀ ਅਤੇ ਉਹਨਾਂ ਦੇ ਨਾਲ ਬਾਜਵਾ ਸਾਹਿਬ ਅਤੇ ਦਵਿੰਦਰ ਸਾਡੇ ਜੋ ਯਾਦਵ ਸਾਹਿਬ ਨੇ ਅਤੇ ਸਾਰੀ ਲੀਡਰਸ਼ਿਪ ਨੇ ਵਿਚਾਰ ਕੇ ਜੋ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਸਮਝਦਾ ਕਿ ਬੜੀ ਸ਼ੁਕਰ ਹੈ ਪਰਮਾਤਮਾ ਦਾ ਕਿ ਮੇਰੇ ਨਾਲ ਸਾਰੀ ਹੀ congress ਦੀ ਜਿਹੜੀ ਹਲਕਾ ਇੰਚਾਰਜ ਨੇ, ਜ਼ਿਲ੍ਹਾ ਪ੍ਰਧਾਨ ਨੇ, ਬਲਾਕ ਪ੍ਰਧਾਨ ਨੇ, ਹੋਰ ਜਿਹੜੀ ਸਾਡੀ ਸਾਰੀ ਕਮੇਟੀਆਂ, ਉਹ ਸਾਰੇ ਅੱਜ ਇਕੱਠੇ ਹੋ ਕੇ ਅਸੀਂ ਇਲੈਕਸ਼ਨ ਜਿਹੜੀ ਲੜ ਰਹੇ ਹਾਂ ਅਤੇ ਪਰਮਾਤਮਾ ਮੈਨੂੰ ਲੱਗਦਾ ਕਿ ਬਹੁਤ ਵੱਡੀ ਜਿੱਤ ਜਿਹੜੀ ਹੈ ਉਹ ਹਾਸਲ ਕਰਵਾਏਗਾ।
ਘੁਬਾਇਆ ਸਾਹਿਬ, ਫਿਰੋਜ਼ਪੁਰ 'ਚ ਕਾਫੀ ਸਮੱਸਿਆਵਾਂ ਜਿਹੜੀਆਂ ਤੁਸੀਂ ਵਾਕਿਫ ਜੇ ਉਸ ਨੂੰ, ਤੇ ਕਿਵੇਂ ਸੁਧਾਰ ਕਰੋ, ਕੀ ਨਵੇਂ ਜਿਹੜੇ ਮੁੱਦੇ ਲੈ ਕੇ ਆਏ?
ਦੇਖੋ, ਜੋ ਸਾਡੀ ਪਾਰਟੀ ਨੇ ਜਿਹੜੀਆਂ ਪੰਜ ਗਰੰਟੀਆਂ ਦਿੱਤੀਆਂ, ਇੱਕ ਤਾਂ ਅਸੀਂ ਉਸ ਨੂੰ ਲੈ ਕੇ ਲੋਕਾਂ 'ਚ ਪ੍ਰਚਾਰ ਕਰ ਰਹੇ ਅਤੇ ਉਸੇ ਦੇ ਬੇਸ 'ਤੇ ਅਸੀਂ ਜਿਹੜੀ ਇਲੈਕਸ਼ਨ ਲੜ ਰਹੇ। ਬਾਕੀ ਜਿਹੜੇ ਮੁੱਦੇ ਇਸ ਹਲਕੇ ਦੇ ਹੈ, ਮੈਂ ਪਿੱਛੇ ਵੀ 10 ਸਾਲ ਪਾਰਲੀਮੈਂਟ ਸੇਵਾ ਕੀਤੀ ਹੈ ਅਤੇ ਮੈਨੂੰ ਉਹਨਾਂ ਬਾਰੇ ਸਾਰਾ ਪਤਾ ਹੈ। ਮੈਂ ਕਾਫੀ ਪ੍ਰੋਜੈਕਟ ਲੈ ਕੇ ਆਇਆ ਸੀ, ਪਰ ਉਸ ਵੇਲੇ ਦੀਆਂ ਜੇ ਸੈਂਟਰ 'ਚੋਂ ਪ੍ਰੋਜੈਕਟ ਆਉਂਦਾ ਸੀ ਤਾਂ ਸਟੇਟ ਸਰਕਾਰ ਜਿਹੜੀ ਉਹਦੀ ਮਰਜ਼ੀ ਹੁੰਦੀ ਹੈ ਕਿ ਉਹ ਪ੍ਰੋਜੈਕਟ ਚੱਲਣ ਦੇ ਜਾਂ ਨਾ ਚੱਲਣ ਦੇ। ਅਤੇ ਮੇਰੇ ਜ਼ਿਆਦਾਤਰ ਪ੍ਰੋਜੈਕਟ ਜਿਹੜੇ, ਚਾਹੇ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਕੈਪਟਨ ਦੀ ਸਰਕਾਰ ਸੀ, ਉਹਨਾਂ ਨੇ ਹਮੇਸ਼ਾ ਹੀ ਰੋਕਿਆ ਕਿ ਕਿਤੇ ਸ਼ੇਰ ਸਿੰਘ ਘੁਬਾਇਆ ਦੀ ਜ਼ਿਆਦਾ ਚੜ੍ਹਤ ਨਾ ਹੋ ਜਾਏ ਅਤੇ ਇਹਨਾਂ ਨੂੰ ਨੱਪ ਕੇ ਰੱਖਿਆ ਜਾਵੇ। ਅਤੇ ਉਹ ਕਾਫੀ ਪ੍ਰੋਜੈਕਟ ਜਿਹੜੇ ਉਹ ਪੂਰੇ ਵੀ ਕੀਤੇ ਹੈ, ਪਰ ਬਾਕੀ ਦੇ ਜਿਹੜੇ ਆ ਪਾਰਲੀਮੈਂਟ ਜਦੋਂ ਲੋਕ ਮੈਨੂੰ ਪਤਾ ਮਨ ਬਣਾਈ ਬੈਠੇ ਹੈ ਅਤੇ ਜਿਤਾ ਕੇ ਭੇਜਣਗੇ ਅਤੇ ਉਹ ਪ੍ਰੋਜੈਕਟ ਜਿਹੜੇ ਪੂਰੇ ਕਰਨ।
ਇੱਕ ਰਾਏ ਸਿੱਖ ਬਰਾਦਰੀ ਦੀ ਵੋਟ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ ਹੈਗਾ, ਲੱਗਦਾ ਕਿ ਵੀ ਉਹ ਤੁਹਾਨੂੰ ਉਦੋਂ ਸਮਰਥਨ ਮਿਲੇਗਾ?
ਨਹੀਂ, ਦੇਖੋ, ਰਾਏ ਸਿੰਘ ਬਰਾਜ ਦਾ ਮੈਂ ਰਿਣੀ ਹਾਂ, ਧੰਨਵਾਦੀ ਹਾਂ।
ਪੂਰਾ ਸਮਰਥਨ।
ਉਹਨਾਂ ਨੇ ਮੇਰਾ ਬਹੁਤ ਤਗੜੇ ਹੋ ਕੇ ਸਾਥ ਦਿੱਤਾ ਹੈ ਅਤੇ ਹੁਣ ਵੀ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਵੱਲੋਂ ਹਰੀ ਝੰਡੀ ਹੈ ਕਿ ਤੁਸੀਂ ਘੁਬਾਇਆ ਸਾਹਿਬ ਜਾ ਕੇ ਇਕੱਲੀ ਟਿਕਟ ਲੈ ਆਓ, ਬਾਕੀ ਸਾਡਾ ਕੰਮ ਹੈ। ਅਤੇ ਦੂਸਰੀਆਂ ਬਰਾਦਰੀਆਂ ਵੀ ਜਿਹੜੀਆਂ ਉਹਨਾਂ ਨੇ ਮੇਰੇ ਵੱਲੋਂ ਬਹੁਤ ਮੇਰੇ 'ਤੇ ਮਿਹਰ ਕੀਤੀ ਹੋਈ ਹੈ ਕਿ ਸਾਰੇ ਹੀ ਮੇਰੇ ਨਾਲ ਚੱਲ ਕੇ ਅੱਜ ਬੜਾ ਉਤਸ਼ਾਹ ਹੈ। ਮੈਂ ਕੱਲ੍ਹ ਮਲੋਟ, ਮੁਕਤਸਰ ਅਤੇ ਉਹਨਾਂ ਦੋ ਸਾਰੀਆਂ ਮੀਟਿੰਗਾਂ ਸੀ, ਭਰਵੀਆਂ ਮੀਟਿੰਗਾਂ ਸੀ ਅਤੇ ਦੂਜੇ ਪਾਸੇ ਸੋਢੀ ਸਾਹਿਬ ਪਰਸੋਂ ਇੱਕ ਦਿਨ ਪਹਿਲਾਂ ਹੀ ਗਏ ਤਾਂ ਕੁਰਸੀਆਂ ਸਾਰੀਆਂ ਖਾਲੀ ਦਿਸ ਰਹੀਆਂ ਸੀ। ਉਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਸੀਟ ਜਿਹੜੀ ਹੈ congress ਪਾਰਟੀ ਹੀ ਜਿੱਤੇਗੀ।
ਲੋਕ ਸਭਾ ਸੀਟ ਫਿਰੋਜ਼ਪੁਰ ਕਿੰਨੀ ਕੁ ਵੱਡੀ ਚੁਣੌਤੀ ਲੱਗ ਰਹੀ ਹੈ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਕੋਈ ਚੁਣੌਤੀ ਵਾਲੀ ਕੋਈ ਐਸੀ ਗੱਲ ਨਹੀਂ। ਅਜੇ ਤਾਂ ਇਹ ਪਤਾ ਨਹੀਂ ਲੱਗਿਆ ਕਿ ਮੇਰੇ ਮੁਕਾਬਲੇ 'ਤੇ ਕੌਣ ਆਏਗਾ, ਕਿਉਂਕਿ ਜਦੋਂ 4-5 ਦਿਨ ਲੱਗ ਜਾਣਗੇ ਤੇ
ਇੱਕ ਬਾਰਡਰ ਖੁਲਾਉਣ ਨੂੰ ਲੈ ਕੇ ਸਭ ਤੋਂ ਫਿਰੋਜ਼ਪੁਰ ਵਾਲਿਆਂ ਦੀ ਮੰਗ ਰਹੀ ਹੈ।
ਬਾਰਡਰ ਦੇ ਖਿਲਾਉਣ ਲਈ ਮੈਂ ਪਹਿਲਾਂ ਹੀ ਇਹ ਜਿਹੜਾ ਪਾਰਲੀਮੈਂਟ 'ਚ ਬੜੀ ਵਾਰ ਦੀ ਕੋਸ਼ਿਸ਼ ਕੀਤੀ ਹੈ। ਇਹ ਹੁਸੈਨੀ ਵਾਲਾ ਬਾਰਡਰ ਅਤੇ ਸਾਡੇ ਸੁਲੇਮਾਨਕੀ ਜਿਹੜਾ ਫਾਜ਼ਿਲਕਾ ਪੈਂਦਾ, ਉਹ ਕਿਸੇ ਵੇਲੇ ਜਿਹੜੀ ਉਹਨਾਂ ਦੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੋਇਆ ਕਰਦੀ ਸੀ, ਤੇ ਇਸ ਕਰਕੇ ਉਹ ਵੀ ਜਿਹੜਾ ਬਾਰਡਰ ਖੁਲਾਉਣ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।